ਵਿਕਸਿਤ ਭਾਰਤ ਦੇਸ਼ ਦੋ ਹਜ਼ਾਰ ਸੰਤਾਲੀ ਦਾ ਬਣਾਵੇਗੀ। ਨਾਲ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਜਿਹੜਾ ਮੰਤਰੀ ਪਦ ਮਿਲਿਆ, ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ludhiana ਸ਼ਹਿਰ ਨੂੰ ਇੱਕ ਆਸ ਬੱਝੀ ਹੈ ਕਿ ludhiana ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਵੋਟਾਂ, ਹਲਕਾ ਸੈਂਟਰਲ ਦੇ ਵਿੱਚ ਤੁਸੀਂ ਦੇਖ ਲਓ, ਇੱਕੀ ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿੱਤ ਪ੍ਰਾਪਤ ਹੋਈ ਹੈ, ਪੰਜ ਹਲਕੇ ਜਿੱਤੇ ਆ। ਤੇ ਅੱਜ ਉਹਦਾ ਜਿਹੜਾ ਮੁੱਲ ਹੈ ਭਾਰਤੀ ਜਨਤਾ ਪਾਰਟੀ ਦੇ ਅਮਿਤ ਸ਼ਾਹ ਜੀ ਨੇ, ਮੋਦੀ ਜੀ ਨੇ, ਨੱਡਾ ਜੀ ਨੇ ਜਿਹੜਾ ਮੋੜਿਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਗੁਰਦੇਵ ਸ਼ਰਮਾ ਦੇਬੀ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਹਲਕਾ ਸੈਂਟਰਲ ਦਾ ਇੱਕ ਇੱਕ ਵਰਕਰ ਜਿਹੜਾ ਉਹਨਾਂ ਨੇ ਬਾਹਰ ਕੱਢਿਆ ਔਰ ਲੋਕਾਂ ਨਾਲ ਰਾਬਤਾ ਕਾਇਮ ਕਰ ਕਰ ਦਿੱਤਾ। ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਵਿਧਾਨ ਸਭਾ ਦੇ ਇਲੈਕਸ਼ਨ ਹੋ ਜਾਣ ਤੇ ਸ਼੍ਰੀ ਗੁਰਦੇਵ ਸ਼ਰਮਾ ਦੇਬੀ ਜੀ ਵਿਧਾਇਕ ਪੱਕੇ ਨੇ। ਇਹ ਮੋਹਰ ਲੱਗ ਚੁੱਕੀ ਹੈ। ਦੁਨੀਆ ਦੀ ਕੋਈ ਤਾਕਤ ਇਹਨਾਂ ਨੂੰ ਵਿਧਾਇਕ ਬਣਨ ਤੋਂ ਨਹੀਂ ਰੋਕ ਸਕਦੀ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ।
ਦੇਬੀ ਜੀ,
ਸੈਂਟਰ
ਸਰ, ਅੱਜ
ਦੇਖਦੇ ਹੋ ਅੱਜ ਨਰਿੰਦਰ ਮੋਦੀ ਜੀ ਦੀ ਹੈਟ੍ਰਿਕ ਹੋਈ
ਕਿਹੜੀ ਵਿਕਟਰੀ ਹੋਈ ਹੈ?
ਅੱਜ ਸਾਰਾ ਦੇਸ਼ ਜਿਹੜਾ ਵੇ, ਸਾਰੇ ਦੇਸ਼ ਦੇ ਵਿੱਚ ਅੱਜ ਖੁਸ਼ੀ ਮਨਾਈ ਜਾ ਰਹੀ ਹੈ। ਪਟਾਕੇ ਚੱਲ ਰਹੇ ਨੇ, ਢੋਲ ਜਿਹੜੇ ਨੇ ਵੱਜ ਰਹੇ ਨੇ। ਕਿਉਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਤਰੀਕੇ ਦੇ ਨਾਲ ਪਿਛਲੇ ਦਸ ਸਾਲ ਕੰਮ ਕੀਤਾ, ਉਹਨਾਂ ਨੂੰ, ਉਹਨਾਂ ਦੀ ਨੀਤੀਆਂ ਨੂੰ ਦੇਖਦੇ ਹੋਏ, ਉਹਨਾਂ ਦੇ ਕੰਮ ਨੂੰ ਦੇਖਦੇ ਹੋਏ, ਤੀਸਰੀ ਵਾਰ ਜਿਹੜਾ ਵੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਰਹੀ ਹੈ, ਸਾਡੇ ਦੇ- ਅਹ ਨਰਿੰਦਰ ਮੋਦੀ ਦੀ ਸਰਕਾਰ ਬਣ ਰਹੀ ਹੈ। ਔਰ ਸਭ ਤੋਂ ਪੰਜਾਬ ਦੇ ਵਿੱਚ ਖੁਸ਼ੀ ਦੀ ਗੱਲ ਇਹ ਵੇ ਕਿ ਰਵਨੀਤ ਸਿੰਘ ਬਿੱਟੂ ਜੀ ਨੇ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਨੱਡਾ ਜੀ ਨੇ, ਅਮਿਤ ਸ਼ਾਹ ਜੀ ਨੇ ਜਿਹੜਾ ਆਸ਼ੀਰਵਾਦ ਦੇ ਕੇ ਜਿਹੜਾ ਅਹ, ਜਿਹੜਾ ਮੰਤਰੀ ਬਣਾਇਆ ਪੰਜਾਬ ਦੇ ਵਿੱਚ, ਅਸੀਂ ਸਾਰੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਲੱਗਦਾ ਸਰ, ludhiana ludhiana
ਸ਼ਹਿਰ ਨੂੰ ਫਸਟ
ਦੇਖੋ, ਪੰਜਾਬ ਦੇ ਵਿੱਚ ਬਹੁਤ ਸਾਲਾਂ ਤੋਂ ਜਿਹੜਾ ਵੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਾਂ ਕੋਈ ਮੰਤਰੀ ਨਹੀਂ ਸੀ ਬਣ ਰਿਹਾ, ਔਰ ਅੱਜ ਜਿੱਦਾਂ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪਿਛਲੇ ਦਸ ਸਾਲ ਤੋਂ ਸਰਕਾਰ ਚੱਲੀ ਆ ਰਹੀ ਸੀ ਔਰ ਪੰਜਾਬ ਦੇ ਵਿੱਚ ਜਿਹੜੇ ਲੋਕ ਸਨ ਉਹ ਕੰਮ ਨਹੀਂ ਸੀ ਕਰ ਰਹੇ। ਸਾਨੂੰ ਆਸ ਹੈ ਪੂਰੀ ਇੱਕ ਸੌ ਇੱਕ ਪਰਸੈਂਟ ਕਿ ਰਮਨੀਤ ਸਿੰਘ ਬਿੱਟੂ ਜੀ ਪੰਜਾਬ ਵਾਸਤੇ ਕੰਮ ਕਰਨਗੇ, ਦੇਸ਼ ਵਾਸਤੇ ਕੰਮ ਕਰਨਗੇ ਔਰ ਖਾਸ ਕਰਕੇ ਲੁਧਿਆਣੇ ਦੇ ਵਾਸਤੇ ਦਿਨ ਰਾਤ ਇੱਕ ਕਰਕੇ ਲੁਧਿਆਣੇ ਨੂੰ ਔਰ ਪੰਜਾਬ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ।
ਬੇਬੀ ਜੀ, ਅ, ਸ਼ਹਿਰ ਨੂੰ ਸਾਰਾ ਕਵਰ ਕੀਤਾ ਔਰ ਸ਼ਹਿਰ ਜਿੱਤਿਆ ਵੀ ਹੈ। ਲੱਗਦਾ ਜੋ ਜ਼ਰੂਰਤਾਂ ਨੇ ਉਹਨਾਂ
ਸਾਹਮਣੇ ਦੇਖ ਕੇ।
ਹਾਂਜੀ, ਇੱਧਰ ਦੇਖ ਕੇ, ਹਾਂਜੀ, ਇੱਧਰ ਦੇਖ ਕੇ।
ਉਹ ਦਿੱਤੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ ਬੀਜੇਪੀ ਵਧੀਆ ਪਰਫਾਰਮ ਕਰ
ਇੱਧਰ ਦੇਖ ਕੇ ਜੀ, ਇੱਧਰ ਦੇਖ ਕੇ।
ਦੇਖੋ, ਜਿਹੜੀਆਂ ਪਿਛਲੀਆਂ ਸਰਕਾਰਾਂ, ਕਾਂਗਰਸ ਦੀ ਸਰਕਾਰਾਂ ਰਹੀਆਂ ਜਾਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਰਹੀ, ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਝੂਠ ਬੋਲਿਆ, ਝੂਠ ਬੋਲ ਕੇ ਜਿਹੜੀ ਆਪਣੇ ਸਰਕਾਰਾਂ ਬਣਾਈਆਂ। ਔਰ ਅੱਜ ਪੰਜਾਬ ਦੀ ਜਨਤਾ ਇਹ ਚਾਹੁੰਦੀ ਹੈ ਕਿ ਸਾਡੇ ਦੇ- ਅਹ ਪੰਜਾਬ ਦੇ ਵਿੱਚ ਕੋਈ ਕੰਮ ਕਰਨ ਵਾਲੀ ਸਰਕਾਰ ਆਵੇ, ਕੰਮ ਕਰਨ ਵਾਲਾ ਕੋਈ ਬੰਦਾ ਆਵੇ ਔਰ ਪੰਜਾਬ ਦੀ ਤਰੱਕੀ ਨੂੰ ਜਿਹੜਾ ਵੇ ਉਹ ਅੱਗੇ- ਹੋਰ ਅੱਗੇ ਲੈ ਕੇ ਜਾਵੇ। ਕਿਉਂ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਕ੍ਰਾਈਮ ਵਧਿਆ ਹੋਇਆ, ਜਿਸ ਤਰੀਕੇ ਨਾਲ ਨਸ਼ਾ ਵਧਿਆ ਹੋਇਆ, ਅੱਜ ਮੈਂ ਦੇਖ ਰਿਹਾ ਸੀ ਮੋਹਾਲੀ ਦੇ ਵਿੱਚ ਇੱਕ ਲੜਕੀ ਨੂੰ ਬੜੀ ਬੁਰੀ ਤਰ੍ਹਾਂ ਉਹਨਾਂ ਨੂੰ ਉਹ ਕੱਟਿਆ ਗਿਆ। ਇੰਨਾ ਕ੍ਰਾਈਮ ਆਪਣੇ ਅਸੀਂ ਕਿੰਨੇ ਸਾਲਾਂ ਤੋਂ ਦੇਖ ਰਹੇ ਹਾਂ ਵੀ ਇੰਨਾ ਕ੍ਰਾਈਮ ਕਦੀ ਨਹੀਂ ਦੇਖਿਆ ਜਿੰਨਾ ਅੱਜ ਕ੍ਰਾਈਮ ਹੋ ਚੁੱਕਾ ਹੈ। ਔਰ ਮੈਂ ਤੇ ਕਹਿੰਦਾ ਭਗਵੰਤ ਮਾਨ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਵੀ ਜੇ ਉਹਨਾਂ ਕੋਲ ਸਰਕਾਰ ਨਹੀਂ ਚੱਲਦੀ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਬੁਰੇ ਹਾਲਾਤ ਹੋ ਚੁੱਕੇ ਨੇ।
ਸਰ, ਕੇ ਕੇਜਰੀਵਾਲ ਨੇ ਗਰੰਟੀ ਦਿੱਤੀ ਸੀ, ਗਰੰਟੀਆਂ ਕਹਿੰਦੇ ਮਾਈਨਾ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ।
ludhiana-
ਕਾਂਗਰਸ ਨੇ ਵਾਅਦਾ ਕੀਤਾ ਲੱਖ ਲੱਖ ਰੁਪਏ ਦੇਵਾਂਗੇ।
ਕੋਈ ਦੇਖੋ, ਕਾਂਗਰਸ ਨੇ ਵਾਅਦਾ ਕੀਤਾ, ਨਹੀਂ ਦਿੱਤਾ। ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਵਾਅਦੇ ਕੀਤੇ, ਕੋਈ ਵੀ ਵਾਅਦਾ ਦੇ- ਜਨਤਾ ਨਾਲ ਪੂਰਾ ਨਹੀਂ ਕੀਤਾ। ਉਹਦੇ ਕਰਕੇ ਅੱਜ ਤੁਸੀਂ ਦੇਖਿਆ ਹੋਣਾ ਵੀ ਲੁਧਿਆਣੇ ਦੀ ਇਹ ਵਿੱਚ ਪੰਜ ਵਿਧਾਨ ਸਭਾ ਜਿਹੜੀਆਂ ਨੇ, ਵੀਹ ਵੀਹ ਪੱਚੀ ਪੱਚੀ ਹਜ਼ਾਰ ਤੋਂ ਵੱਧ ਸੀਟ ਤੋਂ ਰਮਨਜੀਤ ਸਿੰਘ ਜੀ ਬਿੱਟੂ ਨੂੰ ਜਿਤਾ ਕੇ ਉਹਨਾਂ ਨੇ ਭੇਜਿਆ ਹੈ। ਇਹ ਲੋਕੀ ਅੱਜ ਜਿਹੜੇ ਲੋਕ ਨੇ ਉਹ ਝੂਠੀਆਂ ਸਰਕਾਰਾਂ ਤੋਂ ਉਹਨਾਂ ਦਾ ਝੂਠ ਦੇਖਦੇ ਹੋਏ ਇਸ ਟਾਈਮ ਉਹ ਚਾਹੁੰਦੇ ਨੇ ਬਦਲਾਅ ਚਾਹੁੰਦੇ ਨੇ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਾਹੁੰਦੇ ਨੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੀ ਐਸੀ ਸਰਕਾਰ ਹੈ ਜੋ ਸਾਡੇ ਪੰਜਾਬ ਦੇ ਬਾਰੇ ਸੋਚ ਸਕਦੀ ਹੈ, ਪੰਜਾਬ ਦੀ ਤਰੱਕੀ ਕਰ ਸਕਦੀ ਹੈ।
ਸੈਂਟਰ ਤੋਂ ਸੈਂਟਰ ਤੋਂ ਰਵਨੀਤ ਬਿੱਟੂ ਕਾਂਗਰਸ ਦੇ ਵਿੱਚ ਰਹੇ ਨੇ, ਹੁਣ ਬੀਜੇਪੀ 'ਚ ਨੇ। ਲੱਗਦਾ ਕਿ ਜਿਹੜੇ ਵਿਕਾਸ ਕਾਰਜਾਂ ਦਾ ਉਹ ਨਾਰਾ ਦੇ ਰਹੇ ਨੇ, ਉਹ ਪੂਰੇ ਟੀਮ ਦੇ ਨਾਲ ਕਰ ਪਾਉਣਗੇ?
ਦੇਖੋ, ਉਹ ਪਿਛਲੇ ਦਸ ਸਾਲ ਤੋਂ ਜਿਹੜੇ ਅਹ, ਮਤਲਬ ਲੋਕ ਸਭਾ ਦੇ ਵਿੱਚ ਉਹ ਰਹੇ ਨੇ, ਐਮਪੀ ਰਹੇ ਨੇ, ਉਹ ਇਸੇ ਗੱਲ ਤੋਂ ਹੀ ਦੁਖੀ ਹੋ ਕੇ ਆਏ। ਕਹਿੰਦੇ ਜੀ ਮੈਂ ਕਾਂਗਰਸ ਦੇ ਵਿੱਚ ਜਿੱਤਦਾ ਜ਼ਰੂਰ ਰਿਹਾ, ਪਰ ਮੈਂ ਆਪਣੇ ਲੁਧਿਆਣੇ ਦੀ ਜਾਂ ਆਪਣੇ ਪੰਜਾਬ ਦੀ ਸੇਵਾ ਨਹੀਂ ਕਰ ਸਕਿਆ। ਮੈਂ ਚਾਹੁੰਦਾ ਵਾਂ ਕਿ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਮੈਂ ਲੋਕਾਂ ਦੀ ਸੇਵਾ ਕਰਾਂ ਔਰ ਮੈਨੂੰ ਭਾਰਤੀ ਜਨਤਾ ਪਾਰਟੀ, ਇਸੇ ਕਰਕੇ ਮੈਂ ਜੁਆਇਨ ਕੀਤੀ ਹੈ। ਔਰ ਮੈਂ ਇਹ, ਅ, ਜਿਹੜਾ ਵੇ ਪੰਜਾ- ਅ, ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਆਪਣੇ ਦੇਸ਼, ਆਪਣੇ ਲੁਧਿਆਣੇ ਵਾਲਿਆਂ ਦੀ ਅ, ਗੱਲ ਸੁਣ ਕੇ ਜੋ ਜੋ ਵੀ ਉਹਨਾਂ ਦੇ ਡਿਮਾਂਡਾਂ, ਉਹਨਾਂ ਦੀ ਇੱਕ ਇੱਕ ਡਿਮਾਂਡ ਮੈਂ ਪੂਰੀ ਕਰਾਂ।
ਵੱਡੇ ਪ੍ਰੋਜੈਕਟ ਆਣਗੇ ਲੁਧਿਆਣੇ ਚ ਸਰ?
ਬਿਲਕੁਲ ਆਣਗੇ ਜੀ, ਤੁਹਾਡੇ ਸਾਹਮਣੇ ਹੋਏਗਾ, ਵੱਡੇ ਵੱਡੇ ਪ੍ਰੋਜੈਕਟ ਆਣਗੇ ਔਰ ਜਿਹੜੇ ਜੋ ਲੁਧਿਆਣੇ ਨੂੰ ਜਿਸ ਜਿਹੜੀ ਚੀਜ਼ ਦੀ ਡਿਮਾਂਡ ਹੈ, ਸਾਡਾ ਇੰਡਸਟਰੀਅਲ ਸ਼ਹਿਰ ਹੈ, ਬਹੁਤ ਵੱਡਾ ਸਾਡਾ ਇੰਡਸਟਰੀਅਲ ਸ਼ਹਿਰ ਹੈ, ਬਹੁਤ ਸਾਰੀਆਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੈ ਔਰ ਉਹ ਸਾਡੇ ਰਮਨੀਤ ਸਿੰਘ ਬਿੱਟੂ ਜੀ ਇੱਕ ਸੌ ਇੱਕ ਪਰਸੈਂਟ ਉਹ ਜ਼ਰੂਰਤਾਂ ਨੂੰ ਪੂਰਾ ਕਰਕੇ ਲੁਧਿਆਣੇ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਗੇ।
ਪੀਜੀਆਈ ਦੀ ਬੜੀ ਮੰਗ ਕੀਤੀ ਸੀ ਸਰ, ਪੀਜੀਆਈ ਹਸਪਤਾਲ ਲੁਧਿਆਣੇ ਦੇ ਵਿੱਚ।
ਜੋ ਜੋ ਬਿੱਟੂ ਜੀ ਨੇ ਵਾਅਦਾ ਕੀਤਾ ਹੈ, ਇੱਕ ਇੱਕ ਵਾਅਦਾ ਜਿਹੜਾ ਵੇ ਉਹ ਅਸੀਂ ਲੁਧਿਆਣੇ ਦੀ ਜਨਤਾ ਨੂੰ ਪੂਰਾ ਕਰਾਂਗੇ।
ਧੰਨਵਾਦ ਜੀ।